ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ, Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾਉਣ ਲੱਗੇ ਆਂ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਟੌਪ ਦੇ ਤਿੰਨ ਨਗੀਨੇ ਵਿਖਾਉਣਗੇ। ਬਿਲਕੁਲ ਦੋ ਦੇ ਨਾੜੂ ਦੇ ਬੱਚੇ, ਗਿੱਲੇ ਨਾੜੂ ਆ ਤੇ ਇੱਕ ਝੋਟੀ 10 ਕੁ ਦਿਨਾਂ ਦੀ ਸੂਈ ਆ। ਤੇ ਕਰਦੇ ਆ ਮਨਜੋਤ ਵੀਰ ਨਾਲ ਗੱਲਬਾਤ। ਮਨਜੋਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਸ ਵਧੀਆ, ਵਧੀਆ।
ਵਧੀਆ ਚਾਹੀਦਾ ਜੀ। ਹੋਰ ਠੀਕ ਠਾਕ?
ਹਾਂਜੀ, ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮਨਜੋਤ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
Phone number?
9041796783।
ਠੀਕ ਆ, ਤੇ ਮਨਜੋਤ ਵੀਰ, ਅੱਜ ਤਿੰਨ ਪੀਸ ਆ?
ਤਿੰਨ ਨੇ।
ਅੱਛਾ।
ਹਾਂਜੀ।
ਠੀਕ ਆ, ਤੇ ਮਨਜੋਤ ਵੀਰ, ਇਹ ਕਿੰਨਵੇਂ ਸੂਏ ਝੋਟੀ ਜੇ?
ਆਹ ਐਤਕੀਂ ਪਹਿਲਾ ਸੂਆ ਸੂਈ ਜੀ।
ਹਾਂਜੀ?
ਪਹਿਲਾ ਸੂਆ ਸੂਈ ਜੀ।
ਪਹਿਲਾ ਸੂਆ ਸੂਈ ਆ। ਹਾਂਜੀ। ਦੁੱਧ ਕਿੰਨਾ ਜੇ?
ਦੁੱਧ ਇਹਦੇ ਥੱਲੇ ਉਹ 8-9 ਕਿਲੋ।
ਅੱਛਾ, ਤੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਹੋ ਹੀ ਗਏ ਜੋ 9-10 ਦਿਨ।
9-10 ਦਿਨ ਹੋ ਗਏ?
ਹਾਂਜੀ।
ਠੀਕ ਆ। ਆਜੋ ਵੀਰ ਜੀ, ਖੋਲ ਕੇ ਵਿਖਾਇਓ ਝੋਟੀ। ਫਿਰ ਤੁਹਾਨੂੰ ਵਿਖਾਉਂਦੇ ਇਹਦਾ ਬੱਚਾ ਵੀ। ਪਹਿਲਾ ਹੀ ਸੂਆ ਝੋਟੀ ਦਾ, ਬਹੁਤ ਹੀ ਚੰਗੀ ਝੋਟੀ ਆ ਤੇ ਰੇਟ ਵੀ ਅੱਜ ਮਨਜੋਤ ਵੀਰ ਦੇ ਬਿਲਕੁਲ ਜਾਇਜ਼ ਆ। ਵੇਖੋ ਥਣਾਂ ਦਾ ਸਾਈਜ਼ ਤੇ ਗੈਪ, ਗੁਲਾਬੀ ਥਣ ਤੇ ਪਹਿਲਾ ਹੀ ਸੂਆ ਤੇ ਨਿੱਕੀ ਸਿੰਗੀ ਦੀ ਝੋਟੀ ਆ ਬਿਲਕੁਲ। ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਬਹੁਤ ਹੀ ਸਾਫ ਸੁਥਰੀ ਝੋਟੀ ਜੇ। ਮਨਜੋਤ ਵੀਰ ਨੂੰ ਵੇਖੋ, ਥਣ ਐ ਗਿੱਟ ਗਿੱਟ ਤੇ ਥਣ ਲੱਗਾ ਜੇ। ਮਨਜੋਤ ਵੀਰ, ਇਹਦੇ ਮਗਰ ਕੀ ਆ?
ਇਹਦੇ ਮਗਰ ਕੱਟਾ ਜੇ।
ਕੱਟਾ ਏ?
ਹਾਂਜੀ।
ਤਾਂ ਤੁਹਾਨੂੰ ਵਿਖਾਉਂਦੇ ਆ ਕੱਟਾ। ਵੇਖੋ, ਕੱਟਾ ਵੀ ਪਿਓਰ ਮਗਰ ਲੋਹਾ ਜੇ, ਬਿਲਕੁਲ ਤਾਜੀ ਸੂਈ ਆ। ਮਨਜੋਤ ਵੀਰ, ਆ ਜਾਓ। ਜੇ ਮਨਜੋਤ ਵੀਰ, ਇਹਦੇ ਮੁੱਲ ਦੀ ਗੱਲ ਕਰੀਏ ਤੇ?
ਇਹਦਾ ਮੁੱਲ ਕਰਦੇ ਆਪਾਂ 72,000।
72,000?
ਹਾਂਜੀ।
ਜਾਇਜ਼ ਜਿਹਾ ਕਿੰਨੇ ਕੁ ਦਾ?
66,000 ਦੀ ਦੇ ਦਈਏ।
66 ਦੀ? 65 ਦੀ ਮਨਜੋਤ ਵੀਰ ਹੋ ਗਈ ਜੇ। ਲਓ ਵੀਰ ਜੀ, ਪਹਿਲਾ ਹੀ ਸੂਆ ਝੋਟੀ ਦਾ, 65,000 ਦੀ, 8 ਕਿਲੋ ਦੁੱਧ ਜੀ।
ਇਹੋ ਜਿਹੀਆਂ ਝੋਟੀਆਂ ਮੰਡੀ 'ਚ ਲੱਖ ਲੱਖ ਮੰਗਦੇ।
ਲੱਖ ਲੱਖ ਰੁਪਈਆ, ਬਿਲਕੁਲ ਇਦਾਂ ਹੀ। ਤੇ ਥਣਾਂ ਦਾ ਸਾਈਜ਼ ਤੇ ਗੈਪ ਵੇਖੋ ਝੋਟੀ ਦੇ, ਬਹੁਤ ਹੀ ਸਾਫ ਸੁਥਰੀ ਝੋਟੀ ਜੇ। ਤੇ ਆਜੋ ਅੱਗੇ ਕਰੀਏ 2 ਨੰਬਰ ਵਾਲੀ ਦੀ ਗੱਲ। ਮਨਜੋਤ ਵੀਰ, ਇਹ ਕਿੰਨਵਾਂ ਸੂਆ ਏ?
ਆ ਦੂਜਾ ਸੂਆ ਸੂਈ।
ਦੂਜਾ ਸੂਆ, ਕਿੱਦਣ ਦੀ ਸੂਈ ਆ?
ਪਰਸੋਂ ਦੀ ਸੂਈ।
ਲਓ ਵੀਰ ਜੀ, ਇਹ ਪਰਸੋਂ ਦੀ ਝੋਟੀ ਸੂਈ ਤੇ ਨਿੱਕੇ ਸਿੰਗ ਦੀ ਝੋਟੀ ਆ। ਤੇ ਇਹ ਵੀ ਵੀਰ ਜੀ ਖੋਲ ਕੇ ਤੇ ਕਿੰਨਾ ਜੇ ਬੌਲਾ ਇਹਦੇ ਥੱਲੇ?
ਇਹ ਥੱਲੇ ਬੌਲਾ ਹੋਊਗਾ 9-10 ਕਿਲੋ।
ਲਓ ਵੀਰ ਜੀ, 9-10 ਕਿਲੋ ਤੇ 13-14 ਕਿਲੋ ਦੀ ਮਾਲਕ ਆ ਤੇ ਜੈਡ ਬਲੈਕ ਝੋਟੀ ਜੇ।
13-14 ਕਿਲੋ ਦੀ ਮਾਲਕ ਜੀ।
ਤੇ ਥਣਾਂ ਦਾ ਇਹਦਾ ਵੀ ਸਾਈਜ਼ ਤੇ ਗੈਪ ਵੇਖੋ, ਬਹੁਤ ਹੀ ਸਾਫ ਸੁਥਰੀ ਝੋਟੀ ਆ।
ਬਾਕੀ ਤੁਹਾਨੂੰ ਤੋਰ ਕੇ ਵਿਖਾਉਂਦੇ ਆ। ਦੇਖੋ ਮਨਜੋਤ, ਕਿੰਨੇ ਵਜੇ ਦੀ ਚਵਾਈ ਹੋਈ ਆ?
ਇਹਦੀ ਲੇਟ ਹੀ ਹੋਈ ਜੇ।
ਅੱਛਾ, ਅੱਜ ਹੀ ਤਿੰਨੇ ਪਸ਼ੂ ਆਏ ਨਾ?
ਅੱਜ ਹੀ, ਅੱਜ ਹੀ।
ਲਓ ਵੀਰ ਜੀ, ਤਿੰਨੇ ਪਸ਼ੂਆਂ ਦੀ ਚਵਾਈ ਹੋ ਕੇ ਫੇਰ ਹੀ ਆਈਆਂ ਏ। ਬਾਕੀ ਬਹੁਤ ਹੀ ਸਾਫ ਸੁਥਰੀ ਝੋਟੀ ਆ ਤੇ ਕੱਦ ਵਜਨ ਵੀ ਝੋਟੀ ਦਾ ਬਹੁਤ ਹੀ ਚੰਗਾ, ਸਿੰਗੀ ਬਿਲਕੁਲ ਨਿੱਕੀ ਆ।
ਅੱਜ ਵੀਡੀਓ ਵੀ ਸਾਡੀ ਲੇਟ ਹੋ ਗਈ।
ਵੀਡੀਓ ਚਲੋ ਕੋਈ ਗੱਲ ਨਹੀਂ ਮੇਰਾ ਵੀਰ। ਇਹਦੇ ਮਗਰ ਕੱਟੀ?
ਇਹਦੇ ਮਗਰ ਵੀ ਕੱਟੀ।
ਲਓ ਵੀਰ ਜੀ, ਇਹਦੇ ਮਗਰ ਵੀ ਕੱਟੀ ਜੇ ਤੇ ਤੁਹਾਨੂੰ ਕੱਟੀ ਵੀ ਵਿਖਾ ਦਿੰਦੇ ਆ। ਆ ਬਿਲਕੁਲ ਤਾਜੀ ਸੂਈ ਆ, ਇਹ ਇਹਦੀ ਕੱਟੀ ਜੇ। ਤੇ ਮਨਜੋਤ ਵੀਰ, ਜੇ ਇਹਦੇ ਮੁੱਲ ਦੀ ਗੱਲ ਕਰੀਏ ਤੇ?
ਇਹਦਾ ਮੁੱਲ ਕਰਦੇ 95,000।
ਕਿੰਨਾ?
95,000।
95,000?
ਹਾਂਜੀ।
ਜਾਇਜ਼?
90,000 ਦੇ।
ਚਲੋ ਵੀਰ ਜੀ, 90,000 ਦੀ ਹੋ ਗਈ ਜੇ। ਬਹੁਤ ਹੀ ਸਾਫ ਸੁਥਰੀ ਝੋਟੀ ਜੇ। ਮਨਜੋਤ ਵੀਰ, ਕੋਈ ਕਰ ਦਈਏ ਮਾਣ ਤਾਣ?
ਕੋਈ ਨਹੀਂ, ਆਪ ਹੀ ਕਰ ਦੋ।
ਹਾਂਜੀ?
ਆਪ ਹੀ ਕਰ ਦੋ।
ਆਪ ਹੀ ਕਰ ਦਈਏ?
ਹਾਂਜੀ।
ਦੇ ਦਈਏ 87,000 ਦੀ।
ਕੋਈ 85 ਦੀ ਦੇ ਦਾਂਗੇ।
ਲਓ ਵੀਰ ਜੀ, ਮਨਜੋਤ ਵੀਰ ਨੇ ਬਿਲਕੁਲ ਨਿੱਕੇ ਨਿੱਕੇ ਮੁੱਲਾਂ 'ਚ ਪਾਤਾ ਜੇ, 85,000 ਦੀ ਕਹਿੰਦਾ ਦੇ ਦਾਂਗੇ ਝੋਟੀ। ਬਹੁਤ ਸਾਫ ਸੁਥਰੀ, 13-14 ਕਿਲੋ ਦੀ ਮਾਲਕ ਜੇ। ਤੇ ਉਧਰੋਂ ਆ ਗਈ ਪੂਰੀ ਵੱਡੀ ਝੋਟੀ।
ਵੇਖੋ।
ਵੇਖੋ ਵੀਰ ਜੀ।
ਗੱਡੀ ਆ।
ਪਰ ਇਹ ਕੱਲ੍ਹ ਦੀ ਸੂਈ ਹੈ ਮਨਜੋਤ?
ਕੱਲ੍ਹ ਦੀ ਸੂਈ ਜੀ।
ਲਓ ਵੀਰ ਜੀ, ਇਹ ਕੱਲ੍ਹ ਦੀ ਝੋਟੀ ਸੂਈ ਜੇ, ਬਹੁਤ ਹੀ ਸਾਫ ਸੁਥਰੀ ਤੇ ਥਣ ਭਾਂਡਾ ਵੀ ਬਹੁਤ ਹੀ ਜ਼ਿਆਦਾ ਜੇ ਝੋਟੀ ਦਾ। ਐ ਗਿੜ ਗਿੜ ਦੇ ਥਣ ਲੱਗਾ ਝੋਟੀ ਨੂੰ। ਵੇਖੋ ਅੱਗੋਂ ਵੀ ਥਣਾਂ ਦਾ, ਹਵਾਨੇ ਦੇ ਵੇਖੋ ਜਿਹੜਾ ਤਾਰਾਂ ਪਰੋਈਆਂ ਹੁੰਦੀਆਂ ਇਸ ਤਰ੍ਹਾਂ ਨਾੜਾਂ ਐ। ਦੁੱਧ ਵਾਲੀ ਝੋਟੀ ਆ।
ਹਾਂਜੀ।
ਪੂਰੀ ਵੱਡੀ ਤੇ ਕੱਦ ਵਜਨ ਵਾਲੀ ਏ। ਅਜੇ ਅੱਜ ਹੀ ਵੀਰ ਕੋਲ ਪਸ਼ੂ ਆਏ ਆ।
ਝੋਟੀ ਚੰਗੀ ਆ ਬਿਲਕੁਲ।
ਇਹਦੇ ਮਗਰ ਮਨਜੋਤ ਕੱਟੀ ਆ?
ਇਹਦੇ ਮਗਰ ਵੀ ਕੱਟੀ ਜੀ।
ਲਓ ਵੀਰ ਜੀ, ਇਹਦੇ ਮਗਰ ਵੀ ਕੱਟੀ ਜੇ। ਤਾਂ ਥਣਾਂ ਦਾ ਸਾਈਜ਼ ਤੇ ਗਿਆ ਵੇਖੋ ਤੁਸੀਂ।
ਤੁਰਦੇ ਨੇ ਸਕੂਲ ਤੋਂ।
ਇਹਦਾ ਵੀ ਤੁਹਾਨੂੰ ਬੱਚਾ ਵਿਖਾਉਂਦੇ ਆ। ਇਹਦਾ ਮਨਜੋਤ ਉਹ ਬੱਚਾ ਹੈ?
ਆਓ ਬੋਲ।
ਲਓ ਵੀਰ ਜੀ, ਇਹਦਾ ਵੀ ਤੁਹਾਨੂੰ ਬੱਚਾ ਵਿਖਾ ਦਿੰਦੇ ਆ। ਆ ਜੇ ਬਿਲਕੁਲ ਤਾਜੀ ਸੂਈ ਨਾੜੂ ਤੇ ਇਹਦਾ ਵੀ ਬੱਚਾ ਜੀ। ਇਹਦੇ ਮਗਰ ਵੀ ਕੱਟੀ ਜੇ।
ਕੱਟੀ।
ਇਹਦੇ ਮਗਰ ਵੀ ਕੱਟੀ ਜੇ। ਤੇ ਬਾਕੀ ਮਨਜੋਤ ਵੀਰ, ਦੁੱਧ ਕਿੰਨਾ ਕੁ ਚਵਾਈ ਜਾਊ ਝੋਟੀ ਇਹ?
ਦੁੱਧ ਆ ਵੀ 13-14 ਕਿਲੋ।
ਹੁਣ ਕਿੰਨਾ ਹੋਊ ਬੋਲਾ?
ਹੁਣ ਇਹਦੇ ਥੱਲੇ ਵੀ ਓਨਾ ਹੀ ਹੋਊਗਾ।
9-10 ਕਿਲੋ ਹੀ?
ਹਾਂਜੀ।
ਲਓ ਵੀਰ ਜੀ, ਇਹਦੇ ਥੱਲੇ ਵੀ 9-10 ਕਿਲੋ ਹੀ ਹੋਊਗਾ। ਤੇ ਮਨਜੋਤ ਵੀਰ, ਇਹਦਾ ਮੁੱਲ?
ਇਹਦਾ ਮੁੱਲ ਲੱਖ ਜੀ।
ਲੱਖ?
ਹਾਂਜੀ।
ਜਾਇਜ਼?
92,000 ਦੇ ਦੇ।
92 ਦੀ? ਕਰ ਦਈਏ ਥੋੜਾ ਜਿਹਾ ਹੋਰ।
ਆਪ ਹੀ ਕਰ ਦੋ।
ਹਾਂਜੀ? ਹਾਂ ਨਾ, 90,000 ਦੀ ਝੋਟੀ ਦੇ ਦਈਏ।
ਹਾਂਜੀ?
90 ਦੀ ਦੇ ਦਈਏ।
90 ਦੀ?
ਹਾਂ, ਕੋਈ ਗੱਲ ਨਹੀਂ, ਜਾਣ ਦਈਏ।
ਦੇ ਦਾਂਗੇ।
ਬਿਲਕੁਲ ਮਨਜੋਤ ਵੀਰ ਨੇ ਅੱਜ ਨਿੱਕੇ ਨਿੱਕੇ ਮੁੱਲ ਪਾਏ, ਪਰ ਝੋਟੀਆਂ ਬਿਲਕੁਲ ਗਿੱਲੇ ਨਾੜੂ ਤੇ ਆ। ਤੇ ਮਨਜੋਤ ਉਹੀ ਪੁੱਤ ਮੈਂ ਕਹਿੰਦਾ, ਬਿਲਕੁਲ ਤਾਜ਼ੀਆਂ ਸੂਈਆਂ, ਗਿੱਲੇ ਨਾੜੂ ਤੇ ਬੱਚੇ ਆ।
ਬੱਚੇ ਗਿੱਲੇ ਨਾੜੂ ਤੇ ਆ।
ਤੇ ਤਿੰਨੇ ਝੋਟੀਆਂ ਤਿੰਨੇ ਹੀ ਬਹੁਤ ਹੀ ਚੰਗੀਆਂ ਏ। ਤੇ ਹੋਰ ਮਨਜੋਤ ਵੀਰ?
ਹੋਰ ਬਾਅਦ ਇਹੋ ਕਿ ਨਾ ਸਵੇਰ ਦੇ ਤਸੱਲੀ ਕਰਕੇ ਖੜਿਆ, ਸਾਡੇ ਅਵਲ ਤੇ ਸੂਈ ਹੀ ਹੁੰਦੇ ਆ।
ਹਾਂਜੀ, ਸੂਏ ਮਿਲਣਗੇ ਹਰ ਵਕਤ ਮਨਜੋਤ ਵੀਰ, ਮਿਲਣਗੇ ਡੰਗਰ ਆਪਣੇ ਕੋਲ, ਭਾਵੇਂ ਵੀਡੀਓ ਪਵੇ ਤੇ ਭਾਵੇਂ ਨਾ।
ਹਾਂਜੀ। ਹਾਂਜੀ। ਭਾਵੇਂ ਨਾ ਪਵੇ।
ਠੀਕ ਆ। ਹੋਰ ਮਨਜੋਤ ਵੀਰ ਠੀਕ ਠਾਕ ਆ?
ਹੋਰ ਬਾਅਦ ਪੈਸੇ ਪੂਰੇ ਪਾ ਦਿਆ ਕਰੋ ਤੇ ਤੁਹਾਡੇ ਘਰ ਪਹੁੰਚਾਉਣ ਦੀ ਗਰੰਟੀ ਸਾਡੀ।
ਠੀਕ ਠੀਕ ਹੈ ਮਨਜੋਤ ਵੀਰ, ਠੀਕ ਹੈ।
ਹਾਂਜੀ।
ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।